ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 145 ਅੰਗ ਤੇ ਸ਼ਬਦ ਉਚਾਰਨ ਕਰਦੇ। ਸ਼ਲੋਕ ਮਹੱਲਾ ਪਹਿਲਾ। ਕਲ ਕਾਤੀ ਰਾਜੇ ਕਸਾਈ, ਧਰਮ ਪਖ ਕਰ ਉਡਰਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲ ਯੁੱਗ ਵਾਸਤੇ ਸ਼ਬਦ ਉਚਾਰਨ ਕਰਦੇ। ਕਹਿੰਦੇ ਕਲ ਯੁੱਗ ਤੇ ਜਿਹੜੇ ਰਾਜੇ ਹਨ ਨਾ, ਉਹ ਕਸਾਈ ਹਨ। ਇਹ ਤਾਂ ਹੁਣ ਅਕਾਲ ਪੁਰਖ ਦਾ ਹੁਕਮ ਹੈ। ਕਲ ਯੁੱਗ ਦਾ ਰਾਜਾ ਹੈ ਜਿਹੜਾ ਕਸਾਈ ਹੈ। ਕਸਾਈ ਕੀ ਕਰਦਾ? ਮਾਰਦਾ, ਫਿਰ ਖੱਲ ਤਾਰਦਾ ਉਹਦੀ। ਮਾਰ ਕੇ ਉਹਨੂੰ ਛੱਡ ਨਹੀਂ ਦਿੰਦਾ, ਫਿਰ ਉਹਦੀ ਖੱਲ ਤਾਰਦਾ, ਫਿਰ ਉਹਨੂੰ ਵੇਚਦਾ। ਕਲਯੁਗੀ ਰਾਜਾ ਇੱਕ ਹੀ ਮਨੁੱਖਾਂ ਨੂੰ ਮਾਰਦਾ, ਫਿਰ ਉਹਦੀ ਖੱਲ ਤਾਰਦਾ, ਉਹਨੂੰ ਵੇਚਦਾ। ਕਲ ਕਾਤੀ ਰਾਜੇ ਕਸਾਈ। ਐਸੇ ਕਿਹੜੀ ਤਾਕਤ ਹੈ ਜਿਹੜੀ ਇਹਨੂੰ ਮਿਟਾ ਸਕਦੀ ਹੈ? ਕਿਹੜੀ ਤਾਕਤ ਹੈ ਜਿਹੜੀ ਇਹਨੂੰ ਪੜਨ ਤੋਂ ਰੋਕ ਸਕਦੀ ਹੈ? ਕੋਸ਼ਿਸ਼ ਕਰਦੇ ਆ ਰਾਜੇ। ਸ੍ਰੀ ਹਰਿਮੰਦਰ ਸਾਹਿਬ ਤੇ ਇਹੀ ਸ਼ਬਦ ਚੱਲ ਰਿਹਾ ਸੀ। ਮੌਕੇ ਦੇ ਰਾਜੇ ਨੇ ਰੋਕ ਦਿੱਤਾ। ਜਿਹੜਾ ਮੌਕੇ ਦਾ ਰਾਜਾ ਸੀ ਉਹਨੇ ਰੋਕਤਾ। ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਰਾਜਾ ਆਪਣੇ ਨਸ਼ੇ ਦੇ ਵਿੱਚ ਹੈ, ਲੇਕਿਨ ਅੱਜ ਉਹ ਰਾਜਾ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ। ਇਹ ਰਾਜ ਦਾ ਗੁਮਾਨ ਹੈ ਜਿਹੜਾ, ਇਹ ਬਹੁਤ ਕੁਛ ਕਰਾ ਦਿੰਦਾ ਹੈ। ਕਿਉਂ ਦਰਗਾਹ ਤੋਂ ਹੁਕਮ ਹੈ, ਕਲ ਕਾਤੀ ਰਾਜੇ ਕਸਾਈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਹਿੰਦੇ ਕਸਾਈ ਹੈ ਤੂੰ, ਰਾਜੇ ਨੂੰ ਕਹਿ ਰਹੇ ਆ। ਰੱਬ ਡਰਦਾ ਥੋੜਾ, ਰੱਬ ਡਰਦਾ ਨਹੀਂ। ਰਾਜਾ ਡਰਾਉਣ ਦੀ ਕੋਸ਼ਿਸ਼ ਕਰਦਾ ਹੈ।
ਬਾਬਾ ਬੀਰਮਦਾਸ, ਰਾਜਾ ਆ ਰਿਹਾ ਹੈ, ਮਹਾਰਾਜਾ ਪਟਿਆਲਾ ਆ ਰਿਹਾ ਹੈ, ਹਾਥੀ ਤੇ ਚੜ੍ਹਿਆ ਹੁੰਦਾ। ਕੀ ਕਿਹਾ? ਕਹਿੰਦਾ ਉਸ ਕੁੱਤੇ ਨੂੰ ਰੋਕ ਦਿਓ, ਮੇਰੇ ਕੋਲ ਨਾ ਆਵੇ। ਕੁੱਤਾ ਕਿਹਾ ਰਾਜੇ ਨੂੰ, ਕਿਹਨੂੰ? ਮਹਾਰਾਜਾ ਪਟਿਆਲਾ ਨੂੰ ਕੁੱਤਾ ਕਿਹਾ। ਰੁਕਿਆ ਕਿਤੇ? ਕੀ ਵਿਗੜਿਆ ਹੈ? ਭਗਤਾਂ ਦਾ ਕੀ ਵਿਗੜਦਾ? ਭਗਤਾਂ ਦਾ ਰਾਖਾ ਰੱਬ ਹੈ। ਕਿਉਂ ਸੱਚ ਸੀ। ਕਲ ਕਾਤੀ ਰਾਜੇ ਕਸਾਈ, ਧਰਮ ਪੱਖ ਕਰ ਉੱਡਰਿਆ। ਕਹਿੰਦੇ ਜਿਹੜਾ ਧਰਮ ਸੀ ਉਹ ਪੰਖ ਲਾ ਕੇ ਉੱਡ ਗਿਆ। ਕਿਉਂ ਉੜਿਆ? ਕਿ ਰਾਜਾ ਕਸਾਈ ਹੈ, ਮੈਨੂੰ ਇਹਨੇ ਮਾਰ ਦੇਣਾ। ਧਰਮ ਉੱਡ ਗਿਆ। ਲੇਕਿਨ ਕਲਯੁੱਗ ਵਿੱਚ ਹਰ ਮਨੁੱਖ ਧਰਮੀ ਬਣਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਧਰਮ ਤਾਂ ਉੱਡ ਗਿਆ, ਧਰਮ ਤਾਂ ਹੈ ਹੀ ਨਹੀਂ ਕਲਯੁੱਗ ਵਿੱਚ। ਕਿੱਥੇ ਹੈ ਧਰਮ? ਕਿਹੜੇ ਘਰ ਵਿੱਚ ਵੱਸਦਾ ਹੈ? ਉੱਥੋਂ ਲੱਭ ਆਈਏ। ਸਜ਼ਾ ਮਿਲਦੀ ਹੈ, ਸਮਝਦਾ ਨਹੀਂ। ਨੱਚਿਆਂ ਟੱਪਿਆਂ ਭਗਤ ਨਾ ਹੋਈ। ਨੱਚਣ ਨਾਲ, ਟੱਪਣ ਨਾਲ, ਭੰਗੜੇ ਪਾਉਣ ਨਾਲ ਭਗਤੀ ਨਹੀਂ ਹੁੰਦੀ। ਅੰਮ੍ਰਿਤਧਾਰੀ ਸਿੱਖ ਨੱਚ ਸਕਦਾ? ਅੰਮ੍ਰਿਤਧਾਰੀ ਬੀਬੀ ਨੱਚ ਸਕਦੀ ਹੈ? ਅੰਮ੍ਰਿਤਧਾਰੀ ਭੰਗੜਾ ਪਾ ਸਕਦਾ? ਹੈੱਡ ਗ੍ਰੰਥੀ ਨੱਚਿਆ ਸੀ, ਘਰ ਨੂੰ ਤੋਰਤਾ ਅਗਲਿਆਂ ਨੇ ਵੀ ਤੂੰ ਇੱਥੇ ਕਾਬਲ ਨਹੀਂ, ਤੂੰ ਪਾਠ ਕਰਨ ਦੇ ਕਾਬਲ ਨਹੀਂ। ਨੱਚਣ ਵਾਲਾ, ਭੰਗੜੇ ਪਾਉਣ ਵਾਲਾ ਗੁਰੂ ਗ੍ਰੰਥ ਸਾਹਿਬ ਦੀ ਤਾਬੇ 'ਚ ਬੈਠਣ ਦਾ ਹੱਕਦਾਰ ਨਹੀਂ ਹੈ। ਦਾੜ੍ਹਾ ਰੰਗਣ ਵਾਲਾ ਬਾਬੇ ਨਾਨਕ ਦੀ ਤਾਬੇ 'ਚ ਬੈਠਣ ਦਾ ਹੱਕਦਾਰ ਨਹੀਂ ਹੈ। ਕਿਹੜੇ ਧਰਮ ਦੀ ਗੱਲ ਕਰਦੇ ਆ? ਕਿੱਥੋਂ ਲੱਭ ਕੇ ਲਿਆਈਏ ਧਰਮ? ਜਦੋਂ ਅੰਮ੍ਰਿਤਧਾਰੀਆਂ ਦੇ ਘਰ ਕੰਜਰੀਆਂ ਨੱਚਦੀਆਂ, ਮਨਮੁਖਾਂ ਦਾ ਕੀ ਹਾਲ ਹੋਊ ਬਈ? ਉਹ ਕਿਹੜੇ ਕਿੱਥੇ ਜਾਣ? ਲੇਕਿਨ ਇਹ ਕਲਯੁੱਗ ਦਾ ਨਿਆਂ ਹੈ। ਇਲਤ ਕਾ ਨੌ ਚੌਧਰੀ, ਕੂੜੀ ਪੂਰੇ ਥਾਂ।
ਧਰਮ ਪੱਖ ਕਰ ਉਡਰਿਆ, ਧਰਮ ਤਾਂ ਉੱਡ ਚੁੱਕਿਆ, ਅਸੀਂ ਤਾਂ ਝੂਠੇ ਹੀ ਦਾਅਵਾ ਕਰਦੇ ਹਾਂ। ਕੂੜ ਅਮਾਮਸ, ਅਮਾਮਸ ਮੱਸਿਆ ਨੂੰ ਕਹਿੰਦੇ ਆ, ਉਦੋਂ ਨਾ ਚੰਦ ਚੜ੍ਹਦਾ ਨਹੀਂ। ਜੇ ਆਪਾਂ ਮੱਸਿਆ ਵਾਲੇ ਦਿਨ ਚੰਦ ਲੱਭਦੇ ਰਹੀਏ, ਕਿੱਥੋਂ ਲੱਭ ਜਾਣਾ ਹੈ? ਦੇਖਿਓ ਕਦੇ ਮੱਸਿਆ ਵਾਲੇ ਦਿਨ ਚੰਦ ਦੇਖੀ ਜਾਏ ਸਾਰੀ ਰਾਤ ਉੱਪਰ ਨੂੰ ਬੈਠੇ, ਚੰਦ ਤਾਂ ਦਿਖਣਾ ਹੀ ਨਹੀਂ। ਇਸ ਤਰ੍ਹਾਂ ਹੀ ਕਲਯੁੱਗ ਦੇ ਵਿੱਚ ਧਰਮ ਨਹੀਂ ਦਿਖਦਾ। ਲੱਭੀ ਜੋ ਧਰਮ ਕਿੱਥੇ ਹੈ, ਧਰਮ ਤਾਂ ਉੱਡ ਗਿਆ। ਮੱਸੇ ਵਾਲੇ ਦਿਨ ਤਾਂ ਚੰਦ ਚੜ੍ਹਦਾ ਹੀ ਨਹੀਂ। ਕੂੜ ਅਮਾਮਸ ਸੱਚ ਚੰਦਰਮਾ ਦਿਸੇ ਨਾਹੀ। ਕਹਿੰਦੇ ਚੰਦਰਮਾ ਥੋੜਾ ਦਿਖਦਾ ਮੱਸੇ ਵਾਲੇ ਦਿਨ। ਕੂੜ ਅਮਾਮਸ ਸੱਚ ਚੰਦਰਮਾ ਦਿਸੇ ਨਾਹੀ ਕਹਿ ਚੜਿਆ। ਕਹਿੰਦੇ ਕਦੋਂ ਚੜ੍ਹਦਾ ਚੰਦ ਮੱਸੇ ਵਾਲੇ ਦਿਨ। ਹਉ ਭਾਲ ਬਿਕੰਨੀ ਹੋਈ, ਕਹਿੰਦੇ ਮੈਂ ਲੱਭ ਲੱਭ ਕੇ ਬੇਕੰਨੀ ਹੋ ਗਈ, ਲੱਭੇ ਹੀ ਨਹੀਂ ਚੰਦ ਮੱਸੇ ਵਾਲੇ ਦਿਨ। ਇਸ ਤਰ੍ਹਾਂ ਹੀ ਕਲਯੁੱਗ ਦੇ ਵਿੱਚ ਧਰਮ ਲੱਭਦਾ ਨਹੀਂ। ਕਿਹੜੇ ਘਰ ਲੱਭ ਕੇ ਲਿਆਈਏ, ਕਿਹੜੇ ਘਰ ਵਿੱਚ ਲੱਭੀਏ, ਕਿੱਥੇ ਜਾਣ, ਕਿੱਥੋਂ ਲੱਭ ਕੇ ਲਿਆਉਣ। ਸੱਚ ਚੰਦਰਮਾ ਦਿਸੇ ਨਾਹੀ ਹਉ ਭਾਲ ਬਿਕੰਨੇ ਹੋਈ। ਅੰਧੇਰੇ, ਉਦਣ ਫਿਰ ਹਨੇਰਾ ਹੁੰਦਾ, ਚੰਦ ਚੜ੍ਹਦਾ ਨਹੀਂ, ਹਨੇਰੀ ਰਾਤ ਹੈ। ਅੰਧੇਰੇ ਰਾਹ ਨਾ ਕੋਈ, ਕਹਿੰਦੇ ਅੰਧੇਰੇ ਵਿੱਚ ਰਾਹ ਕੋਈ ਨਹੀਂ ਦਿਖਦਾ। ਅੰਧੇਰੇ ਰਾਹ ਨਾ ਕੋਈ, ਵਿੱਚ ਹਉਮੈ ਕਰ ਦੁੱਖ। ਕਹਿੰਦੇ ਹੁਣ ਹਉਮੈ ਦਾ ਦੁੱਖ ਬੜਾ ਹੈ। ਰੋਈ, ਫਿਰ ਇਹ ਰੋਂਦੀ ਹੈ ਜੀਵਾਤਮਾ, ਦੁੱਖ ਬੜਾ ਹੈ, ਹਉਮੈ ਬੜੀ ਹੈ, ਫਿਰ ਰੋਂਦਾ ਹੈ। ਵਿੱਚ ਹਉਮੈ ਕਰ ਦੁੱਖ ਰੋਈ। ਕਹੋ ਨਾਨਕ ਕਿਨ ਵਿਧ ਗਤ ਹੋਈ। ਕਹਿੰਦਾ ਹੁਣ ਕਿਹੜੀ ਵਿਧੀ ਹੈ, ਕਿਸ ਤਰ੍ਹਾਂ ਗਤੀ ਹੋਊਗੀ। ਗਤੀ ਤਾਂ ਧਰਮ ਨੇ ਕਰਨੀ ਸੀ, ਧਰਮ ਤਾਂ ਉੱਡ ਗਿਆ, ਧਰਮ ਤਾਂ ਰਿਹਾ ਨਹੀਂ। ਜਿਹੜਾ ਧਰਮ ਦਾ ਜਹਾਜ਼ ਸੀ ਉਹ ਤਾਂ ਉੱਡ ਗਿਆ।
ਕਹੁ ਨਾਨਕ ਕਿਨ ਬਿਧ ਗਤ ਹੋਈ। ਮਹੱਲਾ ਤੀਜਾ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਕਹਿੰਦੇ ਕਿਹੜੀ ਵਿਧੀ ਹੈ, ਕਿਹੜਾ ਤਰੀਕਾ ਹੈ ਗਤ ਹੋ ਜਾਵੇ। ਫਿਰ ਰੱਬ ਬੋਲਿਆ, ਕਲ ਕਿਰਤ, ਕਹਿੰਦੇ ਤੂੰ ਕਿਰਤ ਕਰ, ਕਲ ਕਿਰਤ ਕਰ, ਕਲ ਕਿਰਤ, ਕਲ ਯੁੱਗ 'ਚ ਕਿਰਤ ਕਰ, ਨਾਮ ਦਾ ਸਿਮਰਨ ਕਰ। ਕਲ ਕਿਰਤ ਪ੍ਰਗਟ, ਕਹਿੰਦੇ ਪ੍ਰਗਟ ਹੋ ਜਾਊਗਾ ਚਾਨਣਾ, ਚਾਨਣਾ ਹੋ ਜਾਊਗਾ, ਪਰ ਕਿਰਤ ਦੇ ਨਾਲ, ਹਰਾਮ ਦੀਆਂ ਖਾਣ ਨਾਲ ਨਹੀਂ, ਕਿਰਤ ਕਰਨੀ ਪੈਣੀ ਹੈ ਤੈਨੂੰ। ਕਲ ਕਿਰਤ ਪ੍ਰਗਟ ਚਾਨਣ ਸੰਸਾਰ ਗੁਰਮੁਖ। ਆ ਗੁਰਮੁਖ ਲਾਤਾ ਨਾ ਨਾਲ ਨੂੰ, ਕਹਿੰਦਾ ਗੁਰਮੁਖ ਬਣ ਕੇ ਕਿਰਤ ਕਰ। ਗੁਰਮੁਖ ਤਾਂ ਨੱਚਦਾ, ਗੁਰਮੁਖਣੀ ਉਹਦੇ ਪਹਿਲਾਂ ਨੱਚਦੀ ਹੈ। ਗੁਰੂ ਗੋਬਿੰਦ ਸਿੰਘ ਨੇ ਜਿਹੜੀ ਕਿਰਪਾਨ ਪਾਈ ਸੀ, ਤੁਹਾਨੂੰ ਭੰਗੜੇ ਪਾਉਣ ਨੂੰ ਪਵਾਈ ਹੈ ਇਹ? ਕਦੇ ਸੋਚਿਆ ਮਨ ਵਿੱਚ, ਇਹ ਕਿਰਪਾਨ ਤੁਹਾਨੂੰ ਨੱਚਣ ਵਾਸਤੇ ਪਵਾਈ ਹੈ ਗੁਰੂ ਗੋਬਿੰਦ ਸਿੰਘ ਨੇ? ਕਿਉਂ ਧਰਮ ਦਾ ਨਾਸ ਕਰਨ ਲੱਗੇ ਆ? ਕਿਉਂ ਦਿਖਾਵੇ ਵਿੱਚ ਪੈ ਪੈ ਕੇ? ਕਦੇ ਤਰਸ ਨਹੀਂ ਆਉਂਦਾ? ਕਦੇ ਉਹਨਾਂ ਸਾਹਿਬਜ਼ਾਦਿਆਂ ਦਾ ਤਰਸ ਨਹੀਂ ਆਉਂਦਾ? ਉਮਰ ਤਾਂ ਦੇਖੋ ਕਿਹੜੀ ਹੈ, 7 ਸੇ 9 ਸਾਲ ਦੀ ਉਮਰ ਹੈ। ਮੇਰੇ ਕਲੀਆਂ, ਇੰਨੇ ਕੋਮਲ ਚਿਹਰੇ, ਇਹ ਤੁਹਾਡੇ ਕਿਰਪਾਨਾਂ ਤਾਂ ਹੀ ਪਵਾਈਆਂ। ਕਦੇ ਮਨ ਤੇ ਤਰਸ ਨਹੀਂ ਆਉਂਦਾ ਤੁਹਾਨੂੰ? ਕਲ ਕਿਰਤ ਪ੍ਰਗਟ ਸੰਸਾਰ ਗੁਰਮੁਖ, ਗੁਰਮੁਖ ਬਣ ਕੋਈ ਉਤਰੇ ਪਾਰ। ਕੋਈ ਕਲਯੁੱਗ ਜਿਹੜਾ ਗੁਰਮੁਖ ਬਣ ਜੂਗਾ, ਕਹਿੰਦੇ ਕੋਈ ਉਹ ਪਾਰ ਉਤਰ ਜੂਗਾ। ਗੁਰਮੁਖ ਤਾਂ ਹੁਣ ਸ਼ਰਾਬਾਂ ਪੀਂਦਾ ਹੈ, ਭੰਗੜੇ ਪਾਉਂਦਾ, ਨੱਚਦਾ। ਗੁਰਮੁਖ ਕੋਈ ਉਤਰੇ ਪਾਰ। ਜਿਸ ਨੂੰ ਨਦਰ ਕਰੇ, ਕਹਿੰਦੇ ਜਿਹਦੇ ਪਰ ਨਦਰ ਕਰ ਦਿੰਦਾ, ਤਿਸ ਦੇਵੈ, ਕਹਿੰਦੇ ਜਿਹਦੇ ਪਰ ਨਦਰ ਕਰਦਾ ਉਹਨੂੰ ਦੇ ਦਿੰਦਾ। ਜਿਸ ਨਦਰ ਕਰੇ ਤਿਸ ਦੇਵੈ। ਨਾਨਕ ਗੁਰਮੁਖ। ਨਦਰ ਕਿਹਦੇ ਪਰ ਕਰਨੀ ਹੈ? ਗੁਰਮੁਖ ਪਰ। ਨਾਨਕ ਗੁਰਮੁਖ ਰਤਨ ਸੋ ਲੈਵੈ। ਕਹਿੰਦੇ ਗੁਰਮੁਖ ਰਤਨ ਨੂੰ ਲੈ ਲੈਂਦਾ, ਗੁਰਮੁਖ ਸ਼ਬਦ ਨੂੰ ਲੈ ਲੈਂਦਾ। ਸ਼ਬਦ ਕਿਸ ਨੂੰ ਮਿਲਦਾ ਹੈ? ਰਤਨ ਕਿਸ ਨੂੰ ਮਿਲਦਾ? ਗੁਰਮੁਖ ਨੂੰ ਮਿਲਦਾ ਹੈ। ਗੁਰਮੁਖ ਲੈ ਲੈਂਦਾ ਰਤਨ। ਨਾਨਕ ਗੁਰਮੁਖ ਰਤਨ ਸੋ ਲੈਵੈ। ਪੌੜੀ।
ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇੱਕ ਭਗਤ ਹੈ, ਇੱਕ ਸੰਸਾਰ ਦੇ ਲੋਕ ਹੈ, ਕਹਿੰਦੇ ਦੋਹਾਂ ਦਾ ਮੇਲ ਨਹੀਂ ਹੋ ਸਕਦਾ। ਸੰਸਾਰੀਆਂ ਨੇ ਤਾਂ ਹੁਣ ਸਾਰਾ ਕੁਝ ਕਰਨਾ ਹੈ, ਫਿਰ ਭਗਤਾਂ ਨੇ ਨਾਲ ਕਿਸ ਤਰ੍ਹਾਂ ਮੇਲ ਹੋ ਸਕਦਾ ਉਹਨਾਂ ਦਾ? ਇਹ ਤਾਂ ਧੁਰ ਤੋਂ ਲਿਖਿਆ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਮਨਮੁਖਾਂ ਤੇ ਗੁਰਮੁਖਾਂ ਦਾ ਮੇਲ ਨਹੀਂ ਹੋ ਸਕਦਾ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਦੋਨੇ ਇਕੱਠੇ ਹੋ ਨਹੀਂ ਸਕਦੇ। ਅਸੀਂ ਕਿਤੇ ਅੱਗ ਤੇ ਪਾਣੀ ਵੀ ਇਕੱਠੇ ਹੋ ਸਕਦੇ ਆ? ਉਹ ਅੱਗ ਹੈ, ਉਹ ਪਾਣੀ ਹੈ, ਉਹ ਦੇਵਤਾ ਹੈ, ਉਹ ਰਾਖਸ਼ ਹੈ, ਦੋਨਾਂ ਦਾ ਮੇਲ ਕਿਸ ਤਰ੍ਹਾਂ ਹੋ ਸਕਦਾ? ਕਹਿੰਦੇ ਲੋਕਾਚਾਰੀ ਹੋ ਗਿਆ ਸੀ, ਲੋਕਾਚਾਰੀ ਲੋਕਾਂ ਨੇ ਕਰਾ ਦਿੱਤਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਕਰਤਾ ਆਪ ਅਭੁੱਲ, ਇਹ ਜਿਹੜਾ ਕਰਨੇ ਵਾਲਾ ਰੱਬ ਹੈ ਨਾ, ਉਹ ਭੁੱਲਦਾ ਨਹੀਂ। ਕਰਤਾ ਆਪ ਅਭੁੱਲ ਹੈ, ਨਾ ਭੁੱਲੇ ਕਿਸੇ ਦਾ ਭੁਲਾਇਆ। ਕਹਿੰਦੇ ਉਹ ਭੁੱਲਦਾ ਨਹੀਂ। ਜੇ ਭੁਲਾਉਣ ਦੀ ਕੋਸ਼ਿਸ਼ ਕਰੋਗੇ ਨਾ ਰੱਬ ਨੂੰ, ਰੱਬ ਭੁੱਲਦਾ ਨਹੀਂ। ਰੱਬ ਨੇ ਤਾਂ ਲਿਖ ਲਿਆ, ਉਹ ਤਾਂ ਲਿਖਿਆ ਗਿਆ ਕਿ ਜਿਹੜੇ ਕਰਮ ਤੂੰ ਕਰਦਾ ਹੈ ਰੱਬ ਤੋਂ ਲੁਕੇ ਨਹੀਂ ਰਹਿੰਦੇ, ਰੱਬ ਭੁੱਲਦਾ ਨਹੀਂ। ਰੱਬ ਦੇ ਯਾਦ ਹੈ, ਜਦੋਂ ਤੈਂ ਦਰਗਾਹ 'ਚ ਜਾਣਾ ਮਰਨ ਤੋਂ ਬਾਅਦ ਉਹ ਕਿਤਾਬ ਤੇਰੀ ਕੱਢਣੀ ਹੈ, ਤੇ ਤੈਂ ਗੁਰੂ ਗੋਬਿੰਦ ਸਿੰਘ ਦੀ ਕਿਰਪਾਨ ਪਾ ਕੇ ਭਾਈ ਇਹ ਹੈ ਮਾੜੇ ਕਰਮ ਕਰੇ ਆ। ਦਿਖਾਵਾ ਗੁਰੂ ਗੋਬਿੰਦ ਸਿੰਘ ਦਾ, ਕਿੱਡਾ ਜ਼ੁਲਮ। ਨੱਚਣਾ ਸੁੱਝਦਾ ਹੈ ਜਿਹਦੇ ਚਾਰੇ ਲਾਲ ਸ਼ਹੀਦ ਹੋ ਜਾਣਾ, ਉਹਨੂੰ ਨੱਚਣਾ ਸੁੱਝਦਾ। ਉਹਨੂੰ ਵੀ ਚਾਅ ਸੀ, ਹਰ ਇੱਕ ਮਾਂ ਬਾਪ ਨੂੰ ਚਾਅ ਹੁੰਦਾ ਆਪਣਾ ਪੁੱਤ ਵਿਆਹੁਣਾ ਹੈ। ਉਹਨੇ ਵੀ ਪੁੱਤ ਵਿਆਹੁਣੇ ਸੀ ਆਪਣੇ, ਕਿ ਸਾਡੇ ਪੁੱਤ ਜ਼ਿਆਦਾ ਚੰਗੇ ਉਹਨਾਂ ਨਾਲੋਂ, ਅਸੀਂ ਧਰਮ ਨੂੰ ਵੇਚ ਦਈਏ। ਧਰਮ ਤਾਂ ਵੇਚ ਲਿਆ। ਗੱਲਾਂ ਕਰਦੇ ਸਿੱਖੀ ਦੀਆਂ।
ਕਰਤਾ ਆਪ ਭੁੱਲਹਿ ਨਾ ਭੁੱਲੇ ਕਿਸੇ ਦਾ ਭੁਲਾਇਆ। ਕਹਿੰਦੇ ਭੁੱਲਦਾ ਨਹੀਂ, ਇਹ ਤਾਂ ਲਿਖਿਆ ਗਿਆ। ਹੁਣ ਮੰਗੀ ਜਾ ਮਾਫੀਆਂ ਹੁਣ ਜਿਹੜੀਆਂ ਮੰਗਦਾ, ਕਰੀ ਜਾ ਹੁਣ ਕਿ ਗਲਤੀ ਹੋ ਗਈ, ਗਲਤੀ ਦਾ ਫਲ ਤੈਨੂੰ ਮਿਲੂਗਾ, ਜਿਹੜਾ ਔਰੰਗਜ਼ੇਬ ਨੂੰ ਮਿਲਿਆ ਤੈਨੂੰ ਵੀ ਮਿਲ ਜੂ। ਆਸ ਰੱਖੀ ਦੀ ਹੁਣ ਔਰੰਗਜ਼ੇਬ ਨੂੰ ਵੀ ਤਾਂ ਫਲ ਦਿੱਤਾ ਗੁਰੂ ਗੋਬਿੰਦ ਸਿੰਘ ਨੇ, ਫਿਰ ਤੈਨੂੰ ਵੀ ਉਹੀ ਮਿਲੂ। ਕਰਤਾ ਆਪ ਭੁੱਲਹਿ ਨਾ ਭੁੱਲੇ ਕਿਸੇ ਦਾ ਭੁਲਾਇਆ। ਭਗਤਾਂ ਆਪ ਮੇਲੀਅਨ, ਕਹਿੰਦੇ ਭਗਤਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਜਿਨੀ ਸੱਚੋ ਸੱਚ ਕਮਾਇਆ, ਕਿ ਜਿਨ੍ਹਾਂ ਨੇ ਸੱਚ ਦੀ ਕਮਾਈ ਕੀਤੀ ਹੈ ਉਹਨਾਂ ਨੂੰ ਆਪਣੇ ਨਾਲ ਮਿਲਾ ਲਿਆ। ਭਗਤ ਆਪ ਮੇਲੀਅਨ ਜਿਨੀ ਸੱਚੋ ਸੱਚ ਕਮਾਇਆ। ਸੰਸਾਰੀ ਆਪ ਖੁਆਈਅਨ, ਜਿਹੜੇ ਸੰਸਾਰੀ ਹੈ ਫਿਰ ਆਪ ਉਹਨਾਂ ਨੂੰ ਖੁਆਰ ਕਰਦਾ। ਇਹ ਤਾਂ ਹੁਣ ਸੰਸਾਰੀ ਹਨ, ਮਨਮੁਖ ਸੰਸਾਰੀ ਹੈ, ਲੇਕਿਨ ਅਸੀਂ ਤਾਂ ਹੋਰ ਵੱਡਾ ਜ਼ੁਲਮ ਕੀਤਾ। ਅਸੀਂ ਤਾਂ ਝੰਡਾ ਗੁਰਮੁਖ ਦਾ ਲਾਇਆ ਪਿਆ, ਕੰਮ ਮਨਮੁੱਖਾਂ ਵਾਲੇ ਕਰਦੇ ਹਾਂ। ਇਹ ਤਾਂ ਬਹੁਤ ਵੱਡੇ ਗੁਨਾਹਗਾਰ ਆ। ਮਨਮੁਖ ਨੂੰ ਤਾਂ ਹਲੇ ਦਾਖਲਾ ਮਿਲਿਆ ਹੀ ਨਹੀਂ। ਫੌਜੀ ਦੇ ਦੇਸ਼ ਦੀ ਰਾਖੀ ਕਰਦਾ, ਉਹਨੂੰ ਵਰਦੀ ਮਿਲ ਜਾਂਦੀ ਹੈ, ਜ਼ਿੰਮੇਵਾਰ ਬਣ ਜਾਂਦਾ। ਇਹ ਵਰਦੀ, ਇਹ ਬਾਣਾ ਪਵਾਇਆ ਗੁਰੂ ਗੋਬਿੰਦ ਸਿੰਘ ਨੇ ਕਾਹਦੇ ਵਾਸਤੇ? ਧਰਮ ਦੀ ਰਾਖੀ ਕਰਨ ਵਾਸਤੇ। ਸੰਸਾਰੀ ਆਪ ਖੁਆਈਅਨ ਜਿਨੀ ਕੂੜ ਬੋਲ, ਕਹਿੰਦੇ ਜਿਨ੍ਹਾਂ ਨੇ ਕੂੜ ਝੂਠ ਬੋਲਦੇ ਆ, ਝੂਠ ਦਾ ਹੀ ਦਾਅਵਾ ਰਹਿ ਗਿਆ ਕਿ ਮੈਂ ਅੰਮ੍ਰਿਤਧਾਰੀ ਹਾਂ। ਕੰਮ ਤਾਂ ਮਨਮੁਖਾਂ ਨਾਲੋਂ ਵੀ ਮਾੜੇ ਕਰਦਾ। ਸੰਸਾਰੀ ਆਪ ਖੁਆਇਨ ਜਿਨੀ ਕੂੜ ਬੋਲ ਬੋਲ ਬਿਖ ਖਾਇਆ, ਕਹਿੰਦੇ ਜ਼ਹਿਰ ਖਾ ਲਈ। ਜ਼ਹਿਰ ਖਾ ਕੇ ਜੀਵਨ ਦੀ ਆਸ ਰੱਖਦੇ ਆ, ਜ਼ਹਿਰ ਖਾ ਲਈ ਮਰ ਜਾਣਾ। ਕੂੜ ਬੋਲ ਬੋਲ ਬਿਖ ਖਾਇਆ, ਚੱਲਣ ਸਾਰ ਨਾ ਜਾਣਨੀ। ਕਹਿੰਦੇ ਤੇਰੇ ਮਰਨਾ ਯਾਦ ਨਹੀਂ, ਮੌਤ ਨਹੀਂ ਯਾਦ ਤੇਰੇ। ਚੱਲਣ ਸਾਰ ਨਾ ਜਾਣਨੀ, ਕਾਮ ਕ੍ਰੋਧ ਵਿਸ ਵਧਾਇਆ। ਕਹਿੰਦੇ ਕਾਮ ਵਧਾ ਲਿਆ, ਕ੍ਰੋਧ ਵਧਾ ਲਿਆ, ਵਿਸ ਹੈ ਤਾਂ ਜ਼ਹਿਰ ਹੈ।
ਭਗਤ ਕਰਨ ਹਰ ਚਾਕਰੀ, ਜਿਹੜੇ ਭਗਤ ਆ ਹਰ ਦੀ ਚਾਕਰੀ ਕਰਦੇ ਆ। ਭਗਤ ਕਰਨ ਹਰ ਚਾਕਰੀ ਜਿਨੀ ਅਨਦਿਨ ਨਾਮ ਧਿਆਇਆ। ਕਿਹੜੀ ਚਾਕਰੀ ਹੈ? ਨਾਮ ਨੂੰ ਧਿਆਉਣ ਦੀ, ਉਹ ਵੀ ਅਨਦਿਨ, ਹਰ ਰੋਜ਼, ਦਿਨ ਰਾਤ। ਹੁਣ ਭਗਤਾਂ ਦੇ ਲੱਛਣ ਦੱਸਦੇ ਕਿ ਭਗਤ ਕੀ ਕਰਦੇ ਹਨ। ਕਹਿੰਦੇ ਉਹ ਤਾਂ ਰੱਬ ਦੀ ਚਾਕਰੀ ਕਰਦੇ ਹਨ, ਦਿਨ ਰਾਤ ਕਰਦੇ ਹਨ, ਹਰ ਰੋਜ਼ ਕਰਦੇ ਹਨ। ਭਗਤ ਕਰਨ ਹਰ ਚਾਕਰੀ ਜਿਨੀ ਅਨਦਿਨ ਨਾਮ ਧਿਆਇਆ। ਦਾਸਨ ਦਾਸ ਹੋਏ ਕੈ। ਭਗਤ ਕੀ ਕਰਦੇ ਆ? ਜਿਹੜੇ ਰੱਬ ਦੇ ਦਾਸ ਆ ਨਾ, ਉਹਨਾਂ ਦੇ ਦਾਸ ਬਣ ਜਾਂਦੇ ਆ। ਦਾਸ ਜਿਹੜਾ ਰੱਬ ਦੇ ਹੁਕਮ ਨੂੰ ਮੰਨਦਾ, ਰੱਬ ਦੇ ਭਾਣੇ ਵਿੱਚ ਰਹਿੰਦਾ। ਦਾਸਨ ਦਾਸ ਹੋਏ ਕੇ ਜਿਨੀ ਵਿੱਚੋਂ ਆਪ ਗਵਾਇਆ। ਆਪਣੇ ਆਪ ਨੂੰ ਗਵਾ ਲੈਂਦੇ, ਆਪਣੀ ਹਉਮੈ ਨੂੰ ਖਤਮ ਕਰ ਲੈਂਦੇ। ਜਦੋਂ ਦਾਸਾਂ ਦੇ ਦਾਸ ਬਣਦੇ ਆ, ਦਾਸਨ ਪਹਿਲਾਂ ਜਿਹੜੇ ਬਣ ਚੁੱਕੇ ਆ, ਫਿਰ ਉਹਨਾਂ ਦਾ ਦਾਸ ਬਣਨਾ, ਸਾਧੂ ਸੰਤਾਂ ਦਾ ਦਾਸ ਬਣਨਾ, ਸਾਧੂ ਸੰਤਾਂ ਦਾ ਹੁਕਮ ਮੰਨਣਾ। ਦਾਸਨ ਦਾਸ ਹੋਏ ਕੇ ਜਿਨੀ ਵਿੱਚੋਂ ਆਪ ਗਵਾਇਆ, ਉਹਨਾਂ ਖਸਮੇ ਕੇ ਦਰ ਮੁਖ ਉਜਲੈ। ਕਹਿੰਦੇ ਉਹਨਾਂ ਦੇ ਜਿਨ੍ਹਾਂ ਨੇ ਭਗਤੀ ਕੀਤੀ ਹੈ, ਦਾਸਾਂ ਦੇ ਦਾਸ ਬਣੇ ਆ, ਉਹਨਾਂ ਦੇ ਫਿਰ ਮੁਖ ਉਜਲੇ ਹੋ ਜਾਂਦੇ ਆ ਦਰਗਾਹ ਦੇ ਵਿੱਚ। ਉਹਨਾਂ ਖਸਮੇ ਦੇ ਦਰ ਮੁਖ ਉਜਲੇ ਸੱਚੇ ਸ਼ਬਦ ਸੁਹਾਇਆ। ਕਹਿੰਦੇ ਸੱਚੇ ਸ਼ਬਦ ਦੇ ਨਾਲ ਫਿਰ ਉਹ ਸੋਹਣੇ ਹੋ ਜਾਂਦੇ ਹਨ, ਮੁਖ ਉਜਲਾ ਹੋ ਜਾਂਦਾ ਹੈ। ਇਹ ਗੁਰੂ ਨਾਨਕ ਦੇਵ ਜੀ ਨੇ ਹੁਣ ਵਰ ਦੇ ਦਿੱਤਾ ਕਿ ਜਿਹੜੇ ਭਗਤ ਹਨ ਉਹ ਹਰ ਰੋਜ਼ ਅਨਦਿਨ ਨਾਮ ਜਪਦੇ ਆ, ਦਾਸਾਂ ਦੇ ਦਾਸ ਬਣ ਜਾਂਦੇ ਹਨ। ਇਹ ਦਰਗਾਹ 'ਚ ਉਹਨਾਂ ਦੇ ਮੁਖ ਉਜਲੇ ਹੋ ਜਾਂਦੇ ਹਨ। ਸੱਚਾ ਸ਼ਬਦ ਸਵਾਰ ਦਿੰਦਾ ਹੈ, ਸ਼ਬਦ ਦੀ ਬਖਸ਼ ਹੋ ਜਾਂਦੀ ਹੈ, ਸ਼ਬਦ ਮਿਲ ਜਾਂਦਾ ਹੈ, ਬਾਬੇ ਨਾਨਕ ਵਾਲਾ ਜਹਾਜ਼ ਮਿਲ ਜਾਂਦਾ ਹੈ। ਇਹ ਜਹਾਜ਼ ਫਿਰ ਸੱਚਖੰਡ ਲੈ ਜਾਂਦਾ ਹੈ। ਸੋ ਸਤ ਸੰਗਤ ਜੀ, ਆਓ ਆਪਾਂ ਵੀ ਬਾਬੇ ਨਾਨਕ ਦੇ ਦਰਬਾਰ 'ਚ ਆਈਏ, ਬਾਬੇ ਨਾਨਕ ਦੀਆਂ ਗੱਲਾਂ ਨੂੰ ਸੁਣੀਏ, ਉਹਨਾਂ ਨੂੰ ਮੰਨੀਏ। ਤਾਂ ਹੀ ਅਸੀਂ ਗੁਰਸਿੱਖ ਕਹਾਉਣ ਦੇ ਹੱਕਦਾਰ ਹਾਂ, ਜਦੋਂ ਅਸੀਂ ਗੁਰੂ ਦੀ ਸਿੱਖਿਆ ਪ੍ਰਾਪਤ ਕਰਾਂਗੇ। ਜੇ ਗੁਰੂ ਦੀ ਸਿੱਖਿਆ ਨਾ ਪ੍ਰਾਪਤ ਕੀਤੀ ਤਾਂ ਗੁਰਸਿੱਖ ਕਹਾਉਣ ਦਾ ਕੋਈ ਹੱਕਦਾਰ ਨਹੀਂ ਹੈ ਸੰਸਾਰ ਦੇ ਵਿੱਚ।
ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।